ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੇਰੇ ਸਾਥ ਠੀਕ ਠਾਕ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਈਦ 'ਚ ਲਗਭਗ ਮਹੀਨਾ ਕੁ ਰਹਿ ਗਿਆ ਤੇ ਜਿਹੜੇ ਮੇਰੇ ਵੀਰ ਕੁਰਬਾਨੀ ਦੇ ਲਈ ਨਾ ਖੱਸੀ ਬੱਕਰੇ ਲੱਭ ਰਹੇ ਨੇ, ਤਾਂ ਉਹਨਾਂ ਦੇ ਲਈ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈਗੀ। ਤੁਹਾਡੇ ਲਈ ਬਾਈ ਜੀ ਪੂਰੇ ਘੈਂਟ ਕੁਆਲਿਟੀ ਦੇ ਹੈਵੀ weight ਬੱਕਰੇ ਲੈ ਕੇ ਆਇਆਂਗੇ। ਗੱਲਬਾਤ ਕਰਦੇ ਆ ਬਾਈ ਜੀ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਤੁਸੀਂ ਹਾਂਜੀ ਠੀਕ ਠਾਕ ਹੈ ਜੀ।
ਵਧੀਆ ਜੀ, ਠੀਕ ਹੈ ਜੀ। ਪਿੰਡ ਕਿਹੜਾ ਬਾਈ ਜੀ ਆਪਣਾ? ਆਪਣੇ ਇਹ
ਬਾਈ ਜੀ ਮੇਰਾ ਨਾਂ ਹੈ ਕੈਪਟਨ ਨਾਜ਼ਰ ਸਿੰਘ, ਪਿੰਡ ਲੇਲੇ ਵਾਲਾ।
ਪਿੰਡ ਲੇਲੇ ਵਾਲਾ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਜਿਹੜੀ ਟੀਮ ਸਾਡੇ ਕੋਲੇ ਤੁਸੀਂ ਪਹੁੰਚੇ ਹੋ, ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਜੀ ਤੁਹਾਡਾ।
ਧੰਨਵਾਦ ਬਾਈ ਜੀ। ਹਾਂਜੀ,
ਅਤੇ ਅਸੀਂ ਇਹ ਆਪਣੇ ਘਰੇ ਫਾਰਮ 'ਤੇ ਪਾਲੇ ਆ ਜੀ ਬੱਚੇ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ ਬੱਕਰੀਆਂ ਦਾ ਜੀ?
ਸਾਨੂੰ ਜੀ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ ਜੀ ਬੱਕਰਿਆਂ 'ਤੇ ਕੰਮ ਕਰਦੇ ਨੂੰ।
ਸਾਢੇ ਤਿੰਨ ਸਾਲ। ਠੀਕ ਹੈ ਜੀ।
ਹਾਂਜੀ
ਨਿਗਾਹ ਮਾਰ ਦਿਓ ਬਾਈ, ਇੱਧਰ ਦੇਖ ਸਕਦੇ ਹੋ ਨਾ ਫਾਰਮ ਆ ਬਾਈ ਜੀ ਦਾ, ਬੱਕਰੀਆਂ ਵੀ ਨੇ, ਬੱਚੇ ਵੀ ਨੇ ਤੇ ਖੱਸੀ ਬੱਕਰੇ ਨੇ। ਮੇਨ ਗੱਲ ਜਿਹੜੀ ਅੱਜ ਦੀ ਆਪਾਂ ਗੱਲਬਾਤ ਕਰਾਂਗੇ ਨਾ ਜੀ।
ਹਾਂਜੀ
ਠੀਕ ਹੈ ਜੀ। ਦੱਸੋ ਬਾਈ ਜੀ ਮਾੜਾ ਜਿਹਾ ਬੱਕਰਿਆਂ ਬਾਰੇ ਦੱਸੋ ਮਾੜਾ ਜਿਹਾ, ਕਿਵੇਂ ਪਾਲੇ ਨੇ ਇਹ ਪਹਿਲਾਂ ਜੀ?
ਬਾਈ ਜੀ, ਦਸ ਬੱਚ ਆਪਣੇ ਕੋਲੇ ਬੱਕਰੇ ਹੈ ਔਰ ਇਹ ਆਪਣੇ ਘਰ ਦੇ ਬੱਚੇ ਸੀ, ਅਸੀਂ ਘਰ ਦੇ ਬੱਚੇ ਹੀ ਰੱਖ ਕੇ ਪਾਲੇ ਹੈ।
ਹਾਂਜੀ, ਠੀਕ ਹੈ ਜੀ।
ਔਰ ਇਹ ਹੁਣ ਸਾਰੇ ਤਕਰੀਬਨ ਇੱਕ ਬੱਚਾ ਜਿਹੜਾ ਆਹ ਅੱਠ ਦੰਦ ਹੋ ਗਿਆ, ਬਾਕੀ ਛੇ ਦੰਦ ਹੈ, ਇੱਕ ਅੱਧਾ ਇਹਨਾਂ ਦੇ ਵਿੱਚੋਂ ਚਾਰ ਦੰਦ ਹੈ।
ਹਾਂਜੀ, ਠੀਕ ਹੈ ਜੀ।
ਔਰ ਘਰੇ ਹੀ ਆਪਣੇ ਇਹਨਾਂ ਨੂੰ ਅਸੀਂ ਦਾਣਾ ਪਾ ਕੇ gavara da nira ਔਰ ਮੱਕੀ ਦੇ ਅਚਾਰ ਦੇ ਉੱਤੇ ਪਾਲੇ ਆ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਲਓ ਜੀ ਬਾਈ, ਦੇਖ ਸਕਦੇ ਹੋ ਚੰਗੀ ਕੁਆਲਿਟੀ ਦੇ ਤੇ ਘਰ ਦੇ ਬੱਚੇ ਨੇ, ਮੇਨ ਗੱਲ ਆ ਜੀ, ਸਾਰੇ ਘਰ ਦੇ ਬੱਚੇ ਆ ਜੀ।
ਹਾਂਜੀ, ਘਰ ਦੇ ਬੱਚੇ, ਸਾਰੇ ਘਰ ਦੇ ਬੱਚੇ, ਮੁੱਲ ਦਾ ਅਸੀਂ ਕੋਈ ਨਹੀਂ ਲਿਆ ਹੈ, ਆਪਣੀਆਂ ਬੱਕਰੀਆਂ ਦੇ ਬੱਚੇ ਆ ਸਾਰੇ।
ਠੀਕ ਹੈ ਜੀ। ਦਾਣੇ ਨਾਲ ਪਾਲੇ ਹੋਏ ਨਾ ਜੀ।
ਦਾਣੇ ਨਾਲ ਜੀ, ਦਾਣੇ ਨਾਲ, ਮੱਕੀ, ਸੋਇਆਬੀਨ, ਛੋਲੇ, ਦਾਲ, ਸਾਰਾ ਕੁਛ ਹੁਣ ਵੀ ਪਾਉਂਦੇ ਹਾਂ।
ਲੈ ਵੀ ਦੇਖ ਸਕਦੇ ਹੋ। ਹਾਂਜੀ, ਹੁਣ ਵੀ ਪਾਉਣੇ ਹੋ ਜੀ, ਸਰੋਂ ਵੀ ਪਾਉਣੇ ਹੋ।
ਸਰ੍ਹੋਂ ਵੀ ਪਾਈ ਪਾਉਂਦੇ ਹਾਂ ਹੁਣ, ਸਰ੍ਹੋਂ ਵੀ ਖਵਾਈ ਹੁਣ ਇਹਨੂੰ, ਪਾਈ ਜਾਂਦੇ ਹਾਂ ਸਰ੍ਹੋਂ ਵੀ।
ਲੈ ਵੀ ਸਰੋਂ ਵੀ ਪਾਈ ਆ, ਦੇਖ ਸਕਦੇ ਹੋ।
ਹਾਂਜੀ,
ਇਹਦੀ ਗੱਲਬਾਤ ਕਰਦੇ ਆਪਾਂ ਬੱਚੇ ਦੇ ਨਾ, ਦੇਖ ਸਕਦੇ ਹੋ ਬਾਈ ਜੀ, ਕੁਆਲਿਟੀ ਦੇਖ ਸਕਦੇ ਹੋ, ਸ਼ਾਈਨਿੰਗ ਸੂਨਿੰਗ ਪੂਰੀ ਚੰਗੀ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਸਰ੍ਹੋਂ ਦਾ ਹੀ ਉਹ ਸੈਨਗੇ, ਸਰ੍ਹੋਂ ਚਾਰੀ ਕਰਕੇ ਉਹਦੇ ਨਾਲ ਸੈਨਿੰਗ ਹੁੰਦੀ।
ਸਰੋਂ ਦੇ ਆ, ਸਹੀ ਗੱਲ। ਇੱਕ ਇਹ ਹੋ ਗਿਆ ਅੱਠ ਦੰਦ ਆ ਨਾ ਬਾਈ ਜੀ। ਲੈ ਲੈ ਵੀ ਅੱਠ ਦੰਦ ਹੋ ਗਿਆ, ਕੁਆਲਿਟੀ ਚੈੱਕ ਕਰੋ ਬਾਈ ਜੀ।
ਹਾਂਜੀ, ਇਹ ਅੱਠ ਦੰਦ ਹੋ ਗਿਆ।
ਠੀਕ ਹੈ ਜੀ। ਖੱਸੀ ਆ, ਪਰ ਇਹ ਹੈਗਾ ਜੀ ਲੋਹੇ ਰੰਗ ਦੇ ਵਿੱਚ ਹੈ ਨਾ ਜੀ। ਇਹ 'ਚ weight ਕਿੰਨਾ ਕੁ ਹੋਊਗਾ ਬਾਈ ਜੀ?
ਹਾਂਜੀ, ਲੋਹੇ ਰੰਗ ਦੇ। ਬੇਟੇ ਦਾ ਜੀ ਕੁਆਂਟਲ ਦੇ ਕਰੀਬ ਹੈਗਾ।
ਲੈ ਵੀ ਕੁਆਂਟਲ ਦੇ ਕਰੀਬ ਆ ਤੇ ਹਾਈਟ ਹੈਗੀ ਇਹਦੀ ਲਗਭਗ ਤਰਤਾਲੀ ਚੁਤਾਲੀ ਇੰਚ ਦੀ ਹੈ ਨਾ ਜੀ।
ਹਾਂਜੀ,
ਤਰਤਾਲੀ ਚੁਤਾਲੀ ਇੰਚ ਦੀ ਹਾਈਟ ਹੋਊਗੀ ਤੇ ਕੁਆਂਟਲ ਦੇ ਨੇੜੇ weight ਹੈਗਾ ਨਾ। ਬਾਕੀ ਤੁਸੀਂ ਚੈੱਕ ਕਰੋ ਬਾਈ ਜੀ ਕੁਆਲਿਟੀ, ਚਿੱਟੀਆਂ ਅੱਖਾਂ ਦੇ ਵਿੱਚ ਹੈਗਾ ਨਾ। ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦਾ ਹੋਊਗਾ ਬਾਈ ਜੀ, ਸਕਰੀਨ ਤੇ ਨੰਬਰ ਹੈਗਾ ਗਾ, ਤੁਸੀਂ ਖਰੀਦ ਸਕਦੇ ਹੋਗੇ। ਹੋਰ ਫੜ ਲਓ ਬਾਈ ਜੀ ਬੱਕਰਾ ਜੀ।
ਆ ਚਿੱਟੇ ਜਿਹੇ ਚਿੱਟੇ ਜਿਹੇ ਫੜ, ਆਹ ਦੂਜਾ ਵੀ ਫੜ ਲੈ,
ਦਸ ਬੱਕਰੇ ਨੇ ਬਾਈ ਜੀ ਸਾਰੇ ਨਾ। ਜੇ ਕਿਸੇ ਵੀ ਮੇਰੇ ਵੀਰ ਨੇ ਇਕੱਠੇ ਖਰੀਦਣੇ ਹੋਣ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋਗੇ, ਜੇ ਇਕੱਲੇ ਇਕੱਲੇ ਖਰੀਦਣੇ ਤਾਂ ਵੀ ਸੰਪਰਕ ਕਰ ਸਕਦੇ ਹੋਗੇ।
ਆਹ ਵੀ ਫੜ ਲੈ, ਫੜ ਲੈ ਕੰਨ ਫੜ ਲੈ, ਉਹਦੇ ਨੇੜੇ ਲਿਆ।
ਇੱਕ ਇਹ ਆ ਗਿਆ ਬਾਈ ਜੀ ਗੁਲਾਬੀ ਚਮੜੀ ਦੇ ਵਿੱਚ।
ਤਿੰਨ ਹੈਗੇ ਜੀ ਗੁਲਾਬੀ ਚਮੜੀ ਦੇ ਵਿੱਚ, ਇਹ ਇੱਕੋ ਜਿਹੇ, ਦੋ ਭਰਾ ਏ, ਇੱਕ ਨਾਲ ਹੈ ਇਹਨਾਂ ਦੇ ਹੋਰ ਦੂਸਰਾ।
ਠੀਕ ਹੈ ਜੀ। ਇਹ ਦੰਦ ਕਿੰਨੇ ਹੋ ਗਏ ਬਾਈ ਜੀ?
ਇਹ ਛੇ ਦੰਦ ਜੀ।
ਇਹ ਵੀ ਛੇ ਦੰਦ ਆ, ਹਜੇ ਬੱਚਾ ਹੀ ਹੈਗਾ।
ਹਾਂ, ਛੇ ਦੰਦ ਆ ਜੀ ਇਹ, ਚੱਕੂਗਾ ਹੁਣ ਅੱਠ ਦੰਦ
ਛੇ ਦੰਦ ਆ, ਦੇਖ ਸਕਦੇ ਹੋ। ਈਦ ਤੱਕ ਹੋ ਜੂ ਅੱਠ ਦੰਦ ਕਿ ਨਾ ਇਹ ਹੋ ਜੂ ਅੱਠ ਦੰਦ ਜੀ, ਚੱਕ ਲਿਆ ਦੰਦ ਨਾ ਜੀ।
ਹੋ ਚੱਲੇ, ਹੋ ਜੂਗਾ ਜੀ। ਹਾਂ, ਹੋ ਜੂਗਾ। ਆ ਚੱਕ ਲਿਆ ਦੰਦ। ਹੂੰ
ਲੈ ਵੀ ਦੇਖ ਸਕਦੇ ਹੋ। ਇਹਦੀ ਹਾਈਟ ਹੋਊਗੀ ਚਾਲੀ ਇਕਤਾਲੀ ਇੰਚ ਨਾ ਜੀ।
ਹਾਂ, ਇਹ ਉਹਦੇ ਨਾਲੋਂ ਹੈਗਾ ਡੇਢ ਦੋ ਇੰਚ ਘੱਟ ਹੈ। ਦੂਜਾ ਲਿਆ ਫੜ ਕੇ ਨਿੱਕਾ ਇਹਨਾਂ ਨਾਲ ਦਾ ਯਾਰ।
ਹਾਂ, ਚਾਲੀ ਕੁ। weight ਕਿੰਨਾ ਬਾਈ ਜਿਹਦਾ ਜੀ?
ਬੇਟੇ ਦਾ ਬਸ ਹੋਊਗਾ ਜੀ ਨੱਬੇ ਦੇ ਆਸ-ਪਾਸ ਹੈਗਾ ਬੇਟੇ ਇਹਨਾਂ ਦਾ।
ਨੱਬੇ ਦੇ ਆ। ਲੈ ਵੀ ਨੱਬੇ ਦੇ ਆ।
ਹਾਂ, ਹੁਣ ਨੱਬੇ ਤੋਂ ਸ਼ਾਇਦ ਵੀ ਵੱਧ ਨਹੀਂ ਹੋਣਾ ਇਹ। ਨੱਬੇ ਦੇ ਤਿੰਨ ਇਹ ਜਿਹੜੇ ਤਕਰੀਬਨ ਨੱਬੇ ਨੱਬੇ ਕੇ ਜੀ ਦੇ ਹੈਗੇ ਆ, ਤਿੰਨੇ ਇੱਕੋ ਜਿਹੇ ਹੈ ਉਹ।
ਠੀਕ ਆ ਜੀ। ਇੱਕ ਹੋਰ ਫੜ ਲਿਓ ਬਾਈ ਜੀ। ਇੱਕ ਇਹ ਆ ਗਿਆ ਬਾਈ ਜੀ, ਦੇਖ ਸਕਦੇ ਹੋਗੇ। ਇਹ ਇਕੱਠੇ ਨੇ ਤਿੰਨ ਬੱਚੇ ਹਨਾ ਜੀ।
ਹਾਂ, ਤਿੰਨੇ ਇਹ ਦੋ ਤਾਂ ਭਰਾ ਹੀ ਆ ਇਹ, ਇੱਕ ਬੱਕਰੀ ਦਾ ਤੇ ਇੱਕ ਦੂਸਰੀ ਦਾ।
ਅੱਛਾ, ਦੋ ਭਰਾ ਏ, ਇਹ ਤਿੰਨੇ ਸਿੱਗੇ ਆ ਜੀ।
ਤਿੰਨੇ ਤਿੰਨੇ ਇੱਕ ਜਮਾਂ ਇੱਕੋ ਹੀ ਉਮਰ ਦੇ ਸਾਰੇ।
ਲੈ ਵੀ ਤਿੰਨੇ ਸਿੱਗੇ ਆ ਬਾਈ, ਦੇਖ ਸਕਦੇ ਹੋ। weight ਵੀ ਲਗਭਗ ਆ ਨਾ, ਇਹਦਾ ਘੱਟ ਲੱਗ ਰਿਹਾ ਥੋੜਾ ਜਿਹਾ, ਨਹੀਂ ਤਾਂ ਦੋਏ ਤਾਂ ਸੇਮ ਜੀ ਨੇ ਉਹ। ਦੇਖ ਸਕਦੇ ਹੋ ਬਾਈ ਜੀ, ਤਿੰਨ ਬੱਚੇ ਨੇ ਇਹ ਵਾਈਟ ਕਲਰ ਦੇ ਵਿੱਚ, ਬਲੈਕ ਐਂਡ ਵਾਈਟ ਹੈ ਨਾ ਜੀ। ਇਹ ਬਾਈ ਜੀ ਇਹ ਵੀ ਨਾ weight ਵੱਧ ਲੱਗ ਰਿਹਾ ਨਾ ਜੀ ਮੈਨੂੰ, ਥੋੜਾ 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 ਫਰਕ ਆ ਜੀ।
ਹਾਂ, ਥੋੜਾ ਥੋੜਾ ਹੈ ਫਰਕ ਹੈ ਤਕਰੀਬਨ, ਇੱਕੋ ਜਿਹੇ ਹੈ, ਥੋੜਾ ਬਾਹਲਾ ਨਹੀਂ ਫਰਕ ਇਹਨਾਂ ਦਾ।
ਠੀਕ ਹੈ ਜੀ।
ਹੂੰ, ਤਿੰਨੋਂ ਹੀ।
ਲੈ ਵੀ ਦੇਖ ਸਕਦੇ ਹੋ। ਹੋਰ ਫੜ ਲਓ ਬਾਈ ਜੀ।
ਕਾਲਾ ਜਿਹਾ ਹੈਗਾ ਇੱਧਰ,
ਲੈ ਲੈ ਵੀ ਘਾਹ ਆ ਗਿਆ ਲਾਲ ਰੰਗ ਦੇ ਵਿੱਚ ਜੀ, ਨਾਗਰਾ ਜਿਹਾ।
ਇਹ ਵੀ ਲੋਹੇ ਰੰਗ ਦੇ ਵਿੱਚ ਹੈ।
ਦੱਸੋ ਬਾਈ ਜੀ ਇਹਦੇ ਬਾਰੇ, ਬੱਕਰੇ ਬਾਰੇ।
ਇਹ ਚਾਰ ਦੰਦ ਆ ਜੀ ਮੇਰੇ ਖਿਆਲ, ਨਹੀਂ ਛੇ ਦੰਦ ਹੋ ਗਿਆ ਵੀ।
ਛੇ ਦੰਦ ਆ ਬਾਈ, ਛੇ ਦੰਦ ਆ ਬਾਈ।
ਹਾਂ, ਇਹ ਛੇ ਦੰਦ ਹੈ।
ਦੇ ਸਾਤੀ ਸੁਤੀ ਚੈੱਕ ਕਰ ਸਕਦੇ ਹੋ। ਹਾਈਟ ਹੋਊਗੀ ਮੈਨੂੰ ਲੱਗਦਾ ਬਿਆਲੀ ਬਿਆਲੀ ਹਨਾ, ਇਕਤਾਲੀ ਬਿਆਲੀ, ਇਕਤਾਲੀ ਬਿਆਲੀ, ਇਕਤਾਲੀ ਬਿਆਲੀ ਹਾਈਟ ਆ ਬਾਈ।
ਇਕਤਾਲੀ ਬਿਆਲੀ, ਇਕਤਾਲੀ ਬਿਆਲੀ ਹਾਈਟ ਤੇ।
ਚਰਬੀ ਪੂਰੀ ਆ ਨਾ ਬਾਈ ਬੱਕਰਿਆਂ ਦੇ ਵਿੱਚ ਜੀ, ਪੂਰੇ ਹੈਵੀ weight
ਹਾਂ, ਚਰਬੀ ਪੂਰੀ ਹੈ, ਕਿਉਂਕਿ ਦਾਣਾ ਦਾਣਾ ਕਾਫੀ ਦਾਣਾ ਚਾਰਿਆ ਹੋਇਆ ਸੀ ਇਹਨਾਂ ਨੂੰ।
ਦਾਣਾ।
ਹੂੰ, ਸੋਇਆਬੀਨ ਵਗੈਰਾ, ਛੋਲਿਆਂ ਦੀ ਦਾਲ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਲਓ ਵੀ ਦਿਖਾ ਦਿਓ ਬਾਈ ਪੂਰਾ। ਇਹ 'ਚ weight ਕਿੰਨਾ ਹੋਊਗਾ ਬਾਈ ਜੀ?
ਇਹਦੇ 'ਚ ਵੀ weight ਤਕਰੀਬਨ ਨੱਬੇ ਕੇ ਜੀ ਦੇ ਕਰੀਬ ਹੋਊਗਾ।
ਤਕਰੀਬਨ ਨੱਬੇ ਕੇ ਜੀ ਦੇ ਕਰੀਬ ਆ ਬਾਈ ਹਨਾ ਜੀ, ਜਿਉਂਦਾ ਜੀ ਜਿਹੜੀ।
ਹਾਂ ਹਾਂ,
ਲੈ ਵੀ ਕੇ ਬੱਕਰਾ ਆ ਗਿਆ। ਦੱਸੋ ਬਾਈ ਜੀ ਇਹ ਬੱਕਰੇ, ਨਾਗਰਾ ਬੱਕਰਾ ਆ ਗਿਆ ਜੀ।
ਇਹਦੀ ਥੋੜ੍ਹੀ ਜਿਹੀ ਹਾਈਟ ਘੱਟ ਹੈ ਜੀ।
ਹਾਂਜੀ,
ਇਹ ਚਾਲੀ ਤੋਂ ਤਕਰੀਬਨ ਚਾਲੀ ਦੇ ਕਰੀਬ, ਉਨਤਾਲੀ ਕੁ ਹਾਈਟ ਹੈ ਇਹਦੀ।
ਉਨਤਾਲੀ ਚਾਲੀ ਹਾਈਟ ਹੈ ਜੀ,
ਹਾਂ, weight ਇਹਦਾ ਵੀ ਠੀਕ ਹੈ, weight ਇਹਦਾ ਤਕਰੀਬਨ ਅੱਸੀ ਕੇ ਜੀ ਦੇ ਕਰੀਬ ਹੋਊਗਾ।
ਅੱਸੀ ਕੇ ਜੀ ਦੇ ਕਰੀਬ ਹੋਊਗਾ।
ਹਾਂ, ਇਹਦਾ weight ਖਰੇ ਇਹਨਾਂ ਦਾ ਥੋੜ੍ਹਾ ਜਿਹਾ ਘੱਟ ਹੈ ਉਹਨਾਂ ਨੂੰ weight ਤੇ ਹੈ।
ਠੀਕ ਹੈ ਜੀ,
ਇਹ ਵੀ ਛੇ ਦੰਦ ਹੀ ਹੈ।
ਸਹੀ ਗੱਲ ਹੈ।
ਹਾਂ, ਇਹ ਵੀ ਛੇ ਦੰਦ ਹੀ ਹੈ।
ਸਿੱਗਾ ਬਾਈ ਦੇਖ ਸਕਦੇ ਹੋ ਨਾ, ਸਿੱਗਾ ਬੱਚਾ ਬਾਈ ਜੀ।
ਹਾਂ, ਇਹ ਵੀ ਇੱਕ ਇੱਕੋ ਜਿਹੇ ਦੋ ਤਿੰਨ ਹੈ ਇਹ।
weight ਹੈਗਾ ਜੀ ਅੱਸੀ ਨੱਬੇ ਕਿਲੋ ਦੇ ਨੇੜੇ, ਅੱਸੀ ਤੋਂ ਨੱਬੇ ਦੇ ਵਿੱਚ ਵਿੱਚ ਹੈ ਜੀ, ਹੈਗਾ ਜੀ ਅੱਸੀ ਨੱਬੇ ਕਿਲੋ ਦੇ ਵਿੱਚ ਵਿੱਚ।
ਹੈਗਾ ਹੈਗਾ ਇੰਨਾ weight ਹੈਗਾ ਨਾ
ਬਾਕੀ ਬਾਈ ਜੀ ਜੇ ਕੋਈ ਵੀ ਮੇਰਾ ਵੀਰ ਆਊਗਾ ਨਾ, ਆ ਕੇ ਤੁਸੀਂ ਦੇਖ ਕੇ ਲੈ ਕੇ ਜਾ ਸਕਦੇ ਹੋਗੇ। ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਜੀ, ਮੌਕੇ ਤੇ ਹੋਊਗਾ ਜੀ?
ਬਾਈ। ਰੇਟ ਦਾ ਤਾਂ ਐਂ ਹੁਣ ਕਿਸੇ ਨੇ ਇੱਕ ਲੈਣਾ ਹੈ ਜਾਂ ਕਿਸੇ ਨੇ ਸਾਰੇ ਲੈਣੇ ਆ, ਵੀ ਮੌਕੇ ਤੇ ਹੋ ਜਾਊਗਾ ਰੇਟ ਤਾਂ ਫਿਰ।
ਹਾਂਜੀ, ਮੌਕੇ ਤੇ ਹੋ ਜੂਗਾ ਨਾ ਜੀ।
ਹਾਂ, ਜਾਂ ਫਿਰ ਜਦੋਂ ਕੋਈ ਗੱਲ ਕਰੂਗਾ ਉਹ ਕਰ ਲਾਂਗੇ, ਇਸ ਤਰ੍ਹਾਂ ਤਾਂ ਹੁਣ ਰੇਟ ਦਾ ਫਿਰ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ,
ਲੈ ਵੀ ਘਾਹ ਆ ਗਿਆ। ਲੈ ਵੀ ਜ਼ੋਰ ਬਹੁਤ ਆ ਬੱਕਰਿਆਂ ਦੇ ਵਿੱਚ, ਇਹ ਗੱਲ ਨਹੀਂ ਜੀ। ਲੈ ਵੀ ਦਿਖਾ ਦਿਖਾ ਐਂ ਦਿਖਾ ਦੇ, ਕੰਨ ਨਹੀਂ ਫੜਾਉਂਦਾ ਹੈਗਾ ਬੱਕਰਾ।
ਫੜ ਲੈ ਫੜ ਲੈ ਫੜ ਤੌਣ ਫੜ ਲੈ,
ਲੈ ਵੀ ਦੇਖ ਸਕਦੇ ਹੋ ਨਾ, ਇਹ ਵੀ ਹੈਗਾ ਚਾਲੀ ਦੇ ਨੇੜੇ ਹੈ ਵੀ ਨਾ, ਥੋੜ੍ਹੇ ਹਾਈਟ ਤੋਂ ਜਾਣੀ ਕਿ ਥੋੜ੍ਹਾ ਉਹ ਹੈ ਜੀ।
ਕਾਲਾ ਫੜ ਲੈ ਨਿੱਕੇ ਦੂਜਾ ਅੰਦਰੋਂ,
ਬਾਕੀ ਬਾਈ ਦੇਖ ਸਕਦੇ ਹੋ। ਹੋਰ ਲਿਆਓ ਜੀ ਬੱਕਰਾ।
ਕਾਲੇ ਲਿਆ ਦੂਜਾ ਦੇ ਨਾਲ ਦਾ,
ਲੈ ਇਹ ਵੀ ਕੇ ਆ ਗਿਆ ਕਾਲਾ ਬੱਕਰਾ,
ਇੱਕ ਹੋਰ ਆ ਕਾਲਾ।
ਇਹ ਵੀ ਚਿੱਟੀਆਂ ਅੱਖਾਂ ਦੇ ਵਿੱਚ ਆ, ਦੇਖ ਸਕਦੇ ਹੋਗੇ। ਘਰ ਦੀਆਂ ਬੱਕਰੀਆਂ ਦੇ ਬੱਚੇ ਪਾਲੇ ਹੋਏ ਨੇ ਬਾਈ ਨੇ। ਇਹ ਖੱਸੀ ਕਿਵੇਂ ਆਇਆ ਮਾਈਂਡ ਦੇ ਵਿੱਚ ਵੀ ਆਪਾਂ ਖੱਸੀ ਰੱਖ ਲਈਏ ਜੀ?
ਬਾਈ ਜੀ, ਇਹ ਸ਼ੁਰੂ ਤੋਂ ਹੀ ਸੀ ਐਂ ਵੀ ਕਈ ਲੋਕ ਰੱਖਦੇ ਆ, ਪਹਿਲਾਂ ਦੇਖ ਦੇਖ ਕੇ ਵੀ ਬੱਕਰੇ ਪਾਲਦੇ ਆ। ਇੱਥੇ ਸਾਡੇ ਕੋਲੇ ਬੁਰਜ ਤੋਂ ਐ ਉਹ ਗੁਰਜੀਤ, ਉਹ ਕਾਫੀ ਚਿਰ ਤੋਂ ਪਾਲਦਾ ਹੈ।
ਹੂੰ ਹਾਂ ਜੀ, ਠੀਕ ਹੈ ਜੀ,
ਉਹਨਾਂ ਨੇ ਉਹਨਾਂ ਨੇ ਸਲਾਹ ਦਿੱਤੀ ਸੀ, ਕਹਿੰਦਾ ਤੁਸੀਂ ਬੱਕਰੀਆਂ ਦੇ ਨਾਲ ਖੱਸੀ ਬੱਕਰੇ ਪਾਲੋ।
ਠੀਕ ਹੈ ਜੀ,
ਹਾਂ, ਤਾਂ ਕਰਕੇ ਪਾਲੇ ਸੀ। ਹੁਣ ਫਿਰ ਇਸੇ ਤੇ ਸਾਨੂੰ ਵੀ ਚੱਲ ਕੇਰਾਂ ਵੇਚ ਦਈਏ, ਫਿਰ ਹੋਰ ਦੇਖਾਂਗੇ, ਫਿਰ ਛੋਟੇ ਲਿਆਵਾਂਗੇ।
ਠੀਕ ਹੈ ਜੀ। ਲੈ ਵੀ ਦੇਖ, ਹਾਂ ਫਿਰ ਅਗਲੇ ਸਾਲ ਹੋਰ ਦੇਖਾਂਗੇ ਨਾ ਬਾਈ ਜੀ।
ਹੂੰ,
ਲੈ ਵੀ ਆਹ ਦੇਖ ਸਕਦੇ ਹੋ ਬੱਕਰਾ, ਚੈੱਕ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੇ ਹੈਵੀ ਨੇ, ਇਹ ਗੱਲ ਨਹੀਂ, ਨਰੋਏ ਬਹੁਤ ਨੇ ਜੀ ਬੱਕਰੇ।
ਲੈ ਵੀ ਇਹਦੇ ਬਾਰੇ ਦੱਸੋ ਜੀ।
ਇਹ ਵੀ ਕਾਲੇ ਰੰਗ ਦਾ ਹੀ ਬੱਕਰਾ, ਉਹਦੇ ਨਾਲ ਦਾ ਹੀ ਹੈ, ਔਰ ਇਹ ਵੀ ਤਕਰੀਬਨ ਮੇਰੇ ਖਿਆਲ ਛੇ ਦੰਦ ਹੋ ਗਿਆ ਹੋਊਗਾ।
ਲੈ ਵੀ ਕਾਲੇ ਰੰਗ ਦਾ ਨਾਲ
ਹਾਂ, ਇਹ ਵੀ ਛੇ ਦੰਦ ਹੈ।
ਬਸ ਛੱਡ ਦਿਓ। ਛਿੱਗਾ ਬੱਕਰਾ ਬਾਈ, ਦੇਖ ਸਕਦੇ ਹੋ ਨਾ, ਚਾਲੀ ਇੱਕ ਦੀ ਹਾਈਟ ਹੈ ਇਹਦੀ ਵੀ, ਉਨਤਾਲੀ ਚਾਲੀ ਹਾਈਟ ਆ ਬਾਈ, ਦੇਖ ਸਕਦੇ ਹੋ ਨਾ।
ਹਾਂ, ਇਹਦੀ ਚਾਲੀ ਕੁ ਦੀ ਹਾਈਟ ਹੈਗੀ ਹੈ।
ਚੰਗਾ ਬੱਚਾ ਬਾਈ ਜੀ, ਕੁਆਲਿਟੀ ਤੁਹਾਡੇ ਸਾਹਮਣੇ।
ਬਾਕੀ ਅਸੀਂ ਆਪਣਾ ਦੇਖ ਕੇ ਪਾਲੇ ਸੀ, ਜਿਹੜੇ ਚੰਗੇ ਮਤਲਬ ਸੋਹਣੇ ਲੱਗਣ ਬੱਕਰੇ ਉਹੀ ਰੱਖੇ ਸੀ, ਬਾਕੀ ਅਸੀਂ ਵੇਚਤੇ ਸੀ।
ਅੱਛਾ ਜੀ, ਸਹੀ ਗੱਲ ਆ ਬਈ ਯਾਰ ਨਾ, ਦੇਸੀ ਜਿਹੇ ਬੱਕਰੇ ਨਹੀਂ ਹੈਗੇ ਬਾਈ ਜੀ, ਦੇਖਣ ਨੂੰ ਵੀ ਤੁਹਾਨੂੰ ਐਵੇਂ ਲੱਗਣਗੇ ਵੀ ਘੈਂਟ ਨੇ ਪੂਰੇ ਹਨਾ, ਚਿੱਟੀਆਂ ਅੱਖਾਂ ਦੇ ਵਿੱਚ ਆ ਬਈ। ਲੈ ਕਰ ਲਿਓ ਸੰਪਰਕ ਬਈ ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦਾ ਹੋਊਗਾ, ਦੇਖ ਸਕਦੇ ਹੋ। ਸ਼ਾਈਨਿੰਗ ਬਹੁਤ ਆ ਬੱਕਰਿਆਂ ਦੇ ਵਿੱਚ। ਲਿਆਓ ਜੀ, ਕਾਹ ਆ ਗਿਆ ਚਿੱਟੇ ਰੰਗ ਦੇ ਵਿੱਚ, ਕਾਲਾ ਚਿੱਟਾ ਡੱਬਾ ਜੀ, ਗੁਲਾਬੀ ਚਮੜੀ, ਹੈਵੀ weight ਬੱਕਰਾ ਪੂਰਾ ਜੀ।
ਆਹ ਕਾਲਾ ਚਿੱਟਾ ਡੱਬਾ ਜੀ। ਹਾਂਜੀ,
ਸਾਤੀ ਚੈੱਕ ਕਰੋ, ਬੱਬੂ ਇੱਧਰ ਦਿਖਾ ਦੇ। ਲੈ ਵੀ ਸਹੀ ਗੱਲ ਹੈ, ਜਿਹੜੇ ਖਰੀਦਣਗੇ ਨਾ ਪੂਰੇ ਖੁਸ਼ ਹੋ ਜਾਣਗੇ ਯਾਰ ਵੀ ਕੋਈ ਸਾਨੂੰ ਬੱਕਰੇ ਮਿਲੇ ਨੇ ਵਧੀਆ ਹੈਵੀ weight ਦੇ ਵਿੱਚ।
ਇਹ ਵੀ ਛੇ ਦੰਦ ਆ ਜੀ।
ਲਿਆਓ ਮਾੜਾ ਇੱਧਰ ਨੂੰ ਗੇੜਾ ਦਵਾ ਦਈਏ ਜੀ। ਲੈ ਵੀ ਦੇਖ ਸਕਦੇ ਹੋ, ਗੁਲਾਬੀ ਚਮੜੀ ਆ ਬੱਕਰੇ ਦੀ। ਇਹ 'ਚ weight ਕਿੰਨਾ ਹੋਊਗਾ ਬਾਈ ਜੀ?
ਵੇਟ ਬਾਈ ਜੀ ਸਾਰੇ ਹੈ ਜਿਹੜੇ, ਹਾਂ ਤਕਰੀਬਨ ਇਹ ਨੱਬੇ ਤੋਂ ਕੋਈ ਪਚਾਨਵੇਂ ਤੱਕ ਹੈ, ਕੋਈ ਨੱਬੇ ਤੋਂ ਚਾਰ ਪੰਜ ਕਿਲੋ ਘੱਟ ਹੈ।
ਸਾਰੇ ਲਗਭਗ ਇੱਕੋ ਜਿਹੇ ਨੇ ਨਾ। ਹੂੰ
ਇਹ ਇੱਥੇ ਜੇ ਵੇਟ 'ਤੇ ਹੈਗੇ ਆ ਇਹ।
ਜੀ, ਲੈ ਵੀ ਇਹ ਅੱਠ ਦੰਦ ਹੋ ਗਿਆ ਜੀ।
ਅੱਠ ਹੋ ਗਏ ਬਸ, ਛੇ ਕੋਈ ਇੱਕ ਦੋ ਫਿਰ ਅੱਠ ਹੋ ਗਏ, ਬਾਕੀ ਤਕਰੀਬਨ ਛੇ ਦੰਦ ਆ ਸਾਰੇ।
ਲੈ ਹਾਂ, ਇਹ ਅੱਠ ਹੋ ਗਿਆ ਜੀ।
ਚਾਰ ਦੰਦ ਮੇਰੇ ਖਿਆਲ ਕੋਈ ਨਹੀਂ ਹੋਣੇ ਇਹਨਾਂ 'ਚ।
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋਗੇ, ਇਹ ਵੀ ਬੱਕਰਾ ਚੰਗਾ ਗਾ। ਹੋ ਗਏ ਸਾਰੇ ਜੀ।
ਹੋ ਗਏ ਜੀ।
ਲੈ ਵੀ ਭਾਈ ਨੰਬਰ ਦੇ ਦਿਓ ਇੱਕ ਵਾਰ ਜੀ,
ਨੰਬਰ ਹੈਗਾ ਜੀ ਛਿਆਨਵੇਂ ਚਾਰ ਸੌ ਸੱਠ ਨੱਬੇ ਸੱਤ ਸੌ ਤਿੰਨ।
ਦੁਬਾਰੇ ਫੇਰ ਦੇ ਦਿਓ
ਮੇਰਾ ਨੰਬਰ ਹੈਗਾ ਜੀ ਛਿਆਨਵੇਂ ਚਾਰ ਸੌ ਸੱਠ ਨੱਬੇ ਸੱਤ ਸੌ ਤਿੰਨ।
ਜੀ।
ਜੇ ਕਿਸੇ ਵੀਰ ਨੇ ਖਰੀਦਣੇ ਹੋਏ ਸੰਪਰਕ ਕਰ ਲੈਣ, ਰੇਟ ਆਪਾਂ ਮੌਕੇ 'ਤੇ ਕਰ ਲਾਂਗੇ, ਕਿਉਂਕਿ ਐਂ ਹੁਣ ਕਹਿਣ ਦਾ ਕੋਈ ਫਾਇਦਾ ਨਹੀਂ ਹੈ, ਕਿਸੇ ਨੇ ਇੱਕ ਲੈਣਾ ਦੋ ਲੈਣੇ ਹੈ।
ਜੀ ਹਾਂਜੀ ਹਾਂਜੀ, ਸਹੀ ਗੱਲ ਹੈ,
ਪਹਿਲੀ ਗੱਲ ਤਾਂ ਬੰਦਾ ਆ ਕੇ ਦੇਖ ਕੇ ਖਰੀਦੇ ਅਸਲੀ, ਫੇਰ ਹੀ ਨਜ਼ਾਰਾ ਆਉਂਦਾ।
ਸਹੀ ਗੱਲ ਆ, ਫੇਰ ਸਵਾਦ ਆਉਣਾ ਨਾ ਇਹ।
ਹਾਂਜੀ, ਅਤੇ ਸ਼ੌਂਕ ਨਾਲ ਪਾਲੇ ਹੈ।
ਬਾਕੀ ਇਹ ਵੀ ਨਾ ਹੁੰਦੀ ਆ ਮੌਕੇ ਦੀ ਹੁੰਦੀ ਹੈ ਜੀ ਕੰਡੀਸ਼ਨ ਵੀ ਕਿੱਦਾਂ ਦੀ ਆ ਬੱਕਰੇ ਦੀ, ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਹਾਂ ਜੀ, ਲਓ ਜੀ ਬਾਈ ਜੀ, ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਦੇ ਵਿੱਚ ਕੋਈ ਵੀ ਬੱਕਰਾ ਖਰੀਦਣਾ ਹੋਊਗਾ। ਵਧੀਆ ਬੱਕਰੇ ਨੇ, ਹੈਵੀ weight ਬੱਕਰੇ ਨੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋਗੇ। ਬਾਕੀ ਬਾਈ ਜੀ ਇੱਕ ਵਾਰ ਇੱਥੇ ਆਓ, ਆ ਕੇ ਦੇਖ ਕੇ ਆਪਦੀ ਅੱਖਾਂ ਦੇ ਨਾਲ ਤੇ ਬਾਈ ਜੀ ਨਾਲ ਗੱਲਬਾਤ ਕਰਕੇ ਫੇਰ ਬੱਕਰੇ ਲੈ ਕੇ ਜਾਓ। ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ, ਧੰਨਵਾਦ।
ਹਾਂਜੀ ਹਾਂਜੀ ਠੀਕ ਹੈ, thank you ਜੀ।